ਸਿਆਣੇ ਕਹਿੰਦੇ ਨੇ ਕਿ ਜ਼ੁਬਾਨ ਅਤੇ ਧਾਗਾ ਜਿੰਨੇ ਜ਼ਿਆਦਾ ਲੰਮੇ ਹੁੰਦੇ ਨੇ, ਓਨੇ ਹੀ ਜ਼ਿਆਦਾ ਉਲਝਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕਾਤਲ ਜਿਸ ਦੀ ਜ਼ਬਾਨ ਜ਼ਿਆਦਾ ਲੰਮੀ ਸੀ ਤੇ ਉਹ ਉਲਝ ਜਾਂਦੀ ਹੈ। ਜ਼ਬਾਨ ਉਲਝਣ ਦੇ ਕਾਰਨ ਉਸ ਕਾਤਲ ਦਾ ਜੁਰਮ ਪੁਲਿਸ ਦੇ ਸਾਹਮਣੇ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਕਤਲ ਦਾ ਕਾਰਨ ਪਤਾ ਲੱਗਦਾ ਹੈ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਆਗਰਾ, ਆਗਰਾ ਦਾ ਥਾਣਾ ਬ੍ਰਹਮ ਥਾਣਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਕਟਕਾ। ਇਸ ਥਾਣੇ ਦੇ ਵਿੱਚ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੋ ਮੁੰਡੇ ਆਉਂਦੇ ਨੇ। ਇੱਕ ਦਾ ਨਾਂ ਅਜੀਤ ਅਤੇ ਇੱਕ ਦਾ ਨਾਂ ਤੇਜ਼ਵੀਰ ਹੁੰਦਾ ਹੈ। ਉਹ ਆ ਕੇ ਰਿਪੋਰਟ ਲਿਖਾਉਂਦੇ ਨੇ। ਅਜੀਤ ਕਹਿੰਦਾ ਕਿ ਮੇਰੇ ਪਿਤਾ ਰਾਮ ਪ੍ਰੇਮੀ ਜੋ ਕਿ ਕਟਕਾ ਪਿੰਡ ਦੇ ਵਿੱਚ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਪਤਾ ਨਹੀਂ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਹ ਇਸ ਪਿੰਡ ਆਏ ਸੀ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਗਏ। ਤਾਂ ਪੁਲਿਸ ਦੂਸਰੇ ਮੁੰਡੇ ਤੋਂ ਪੁੱਛਦੀ ਹੈ ਕਿ ਇਹ ਕੌਣ ਹੈ, ਤਾਂ ਅਜੀਤ ਦੱਸਦਾ ਹੈ ਕਿ ਇਹ ਮੁੰਡਾ ਤੇਜ਼ਵੀਰ ਹੈ, ਕਿਉਂਕਿ ਜੋ ਰਾਮ ਪ੍ਰੇਮੀ ਸੀ ਉਸ ਦੇ ਕਟਕਾ ਦੇ ਵਿੱਚ ਨਾਨਕੇ ਸੀ ਤੇ ਜੋ ਇਹ ਤੇਜ਼ਵੀਰ ਸੀ ਇਹ ਰਾਮ ਪ੍ਰੇਮੀ ਦਾ ਭਤੀਜਾ ਸੀ। ਹੁਣ ਪੁਲਿਸ ਉਹਨਾਂ ਤੋਂ ਪੁੱਛਦੀ ਹੈ ਕਿ ਅਸਲ ਵਿੱਚ ਰਾਮ ਪ੍ਰੇਮੀ ਇਸ ਪਿੰਡ ਦੇ ਵਿੱਚ ਕੀ ਕਰਨ ਆਇਆ ਸੀ, ਤਾਂ ਜੋ ਤੇਜਵੀਰ ਹੁੰਦਾ ਉਹ ਕਹਿੰਦਾ ਹੈ ਕਿ ਮੈਂ ਦੱਸਦਾ। ਤੇਜਵੀਰ ਦੱਸਦਾ ਹੈ ਕਿ ਜੋ ਰਾਮ ਪ੍ਰੇਮੀ ਸੀ ਉਸ ਦਾ ਚਾਚਾ, ਉਸ ਨੇ ਇਸ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਵਿਆਜ ਉੱਤੇ ਪੈਸੇ ਦਿੱਤੇ ਹੋਏ ਸੀ ਤੇ ਉਹ ਪੈਸਿਆਂ ਦੀ ਵਸੂਲੀ ਕਰਨ ਲਈ ਜੋ ਰਾਮ ਪ੍ਰੇਮੀ ਸੀ ਉਹ ਇਸ ਪਿੰਡ ਦੇ ਵਿੱਚ ਆਉਂਦਾ ਰਹਿੰਦਾ ਸੀ। ਜੋ ਤੇਜਵੀਰ ਹੁੰਦਾ ਹੈ ਉਸ ਤੋਂ ਪੁਲਿਸ ਪੁੱਛਦੀ ਹੈ ਕਿ ਕੀ ਤੂੰ ਵੀ ਉਸ ਤੋਂ ਪੈਸੇ ਵਿਆਜ ਤੇ ਲੈਤੇ ਹੋਏ ਸੀ, ਉਧਾਰ ਲੈਤੇ ਹੋਏ ਸੀ, ਤਾਂ ਉਹ ਵੀ ਦੱਸਦਾ ਕਿ ਹਾਂ, ਮੈਂ ਵੀ ਆਪਣੇ ਚਾਚੇ ਤੋਂ ਪੈਸੇ ਵਿਆਜ ਤੇ ਲੈਤੇ ਹੋਏ ਸੀ। ਉਹ ਆਪਣਾ ਸਾਰਾ ਹਿਸਾਬ ਕਿਤਾਬ ਦੱਸਦਾ ਕਿ ਮੈਂ ਇੰਨੇ ਪੈਸੇ ਲੈਤੇ ਹੋਏ ਸੀ, ਇੰਨੇ ਉਸ ਦੇ ਵਾਪਸ ਕਰਨੇ ਸੀ। ਤਾਂ ਹੁਣ ਅਜੀਤ ਤੋਂ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਕਿਸੇ ਉੱਤੇ ਕੋਈ ਸ਼ੱਕ ਹੋਵੇ, ਤਾਂ ਅਜੀਤ ਨੇ ਕਿਹਾ ਕਿ ਮੈਨੂੰ ਤਾਂ ਕਿਸੇ ਉੱਤੇ ਕੋਈ ਸ਼ੱਕ ਨਹੀਂ, ਪਰ ਤੇਜ਼ਵੀਰ ਨਾਲ ਦੀ ਨਾਲ ਬੋਲਦਾ ਹੈ, ਮੇਰੇ ਚਾਚੇ ਨੇ ਇਸ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਪੈਸੇ ਵਿਆਜ ਤੇ ਦਿੱਤੇ ਹੋਏ ਸੀ ਤੇ ਕਈ ਲੋਕ ਉਸ ਦੇ ਪੈਸੇ ਵਾਪਸ ਨਹੀਂ ਕਰ ਰਹੇ ਸੀ। ਤਾਂ ਤੇਜਵੀਰ ਪੰਜ ਛੇ ਜਾਣਿਆਂ ਦੇ ਨਾਂ ਲੈਂਦਾ ਹੈ ਕਿ ਮੈਨੂੰ ਸ਼ੱਕ ਹੈ ਕਿ ਪੈਸੇ ਨਾ ਦੇਣ ਕਾਰਨ ਹੀ ਇਹਨਾਂ ਬੰਦਿਆਂ ਵਿੱਚੋਂ ਕਿਸੇ ਨੇ ਮੇਰੇ ਚਾਚੇ ਨੂੰ ਗਾਇਬ ਕਰਵਾਇਆ। ਇਹ ਗੱਲ ਜਦੋਂ ਅਜੀਤ ਤੋਂ ਪੁਲਿਸ ਪੁੱਛਦੀ ਆ ਤਾਂ ਅਜੀਤ ਕਹਿੰਦਾ ਕਿ ਮੈਨੂੰ ਇਸ ਬਾਰੇ ਜ਼ਿਆਦਾ ਨਹੀਂ ਪਤਾ, ਪਰ ਤੇਜਵੀਰ ਨੂੰ ਇਹ ਸਭ ਕੁਝ ਪਤਾ ਸੀ। ਹੁਣ ਪੁਲਿਸ ਉਹਨਾਂ ਨੂੰ ਕਹਿੰਦੀ ਹੈ ਕਿ ਠੀਕ ਆ, ਅਸੀਂ ਤਫਤੀਸ਼ ਕਰਦੇ ਹਾਂ। ਪਰ ਦੋ ਤਿੰਨ ਦਿਨ ਫੇਰ ਲੰਘ ਜਾਂਦੇ ਨੇ, ਜੋ ਰਾਮ ਪ੍ਰੇਮੀ ਹੁੰਦਾ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਫੇਰ ਤੇਜਵੀਰ ਅਤੇ ਅਜੀਤ ਦੋਨੋਂ ਥਾਣੇ ਦੇ ਵਿੱਚ ਆਉਂਦੇ ਨੇ ਤੇ ਪੁਲਿਸ ਉੱਤੇ ਦਬਾਅ ਪਾਉਂਦੇ ਨੇ ਕਿ ਤੁਸੀਂ ਰਾਮ ਪ੍ਰੇਮੀ ਦਾ ਪਤਾ ਕਿਉਂ ਨਹੀਂ ਕਰ ਰਹੇ, ਤੁਸੀਂ ਉਸ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ। ਜੋ ਤੇਜਵੀਰ ਸੀ ਉਹ ਤਾਂ ਰੋਣ ਵੀ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੇਰਾ ਮੇਰੇ ਚਾਚੇ ਦੇ ਨਾਲ ਬੜਾ ਪ੍ਰੇਮ ਸੀ, ਤੁਸੀਂ ਉਸ ਨੂੰ ਜਲਦੀ ਤੋਂ ਜਲਦੀ ਤਲਾਸ਼ ਕਰੋ, ਤੁਸੀਂ ਕੁਝ ਨਹੀਂ ਕਰ ਰਹੇ, ਪੁਲਿਸ ਹੱਥ ਤੇ ਹੱਥ ਰੱਖ ਕੇ ਬੈਠੀ ਹੈ, ਤੁਸੀਂ ਮੇਰੇ ਚਾਚੇ ਦਾ ਜਲਦ ਤੋਂ ਜਲਦ ਪਤਾ ਲਗਾਓ, ਕਿਉਂਕਿ ਮੇਰਾ ਮੇਰੇ ਚਾਚੇ ਦੇ ਨਾਲ ਬੜਾ ਪਿਆਰ ਸੀ, ਸਾਡੀ ਇੱਕ ਗੱਲ ਸੀ, ਮੇਰਾ ਚਾਚਾ ਮੇਰੇ ਪਿਓ ਵਰਗਾ ਸੀ। ਜਾਣੀ ਐਦਾਂ ਦੀਆਂ ਗੱਲਾਂ ਤੇਜਵੀਰ ਕਰਦਾ ਹੈ। ਜੋ ਅਜੀਤ ਹੁੰਦਾ ਹੈ ਉਸ ਵੱਲ ਵੀ ਪੁਲਿਸ ਦੇਖ ਰਹੀ ਸੀ, ਪਰ ਤੇਜਵੀਰ ਵੱਲ ਵੀ ਪੁਲਿਸ ਦੇਖ ਰਹੀ ਸੀ। ਤਾਂ ਹੁਣ ਤੇਜਵੀਰ ਤੋਂ ਹੀ ਪੁਲਿਸ ਪੁੱਛਦੀ ਹੈ ਕਿ ਉਨੱਤੀ ਨਵੰਬਰ ਨੂੰ ਕੀ ਹੋਇਆ ਸੀ। ਤਾਂ ਤੇਜਵੀਰ ਦੱਸਦਾ ਕਿ ਉਨੱਤੀ ਨਵੰਬਰ ਨੂੰ ਮੈਂ ਆਪਣੇ ਚਾਚੇ ਨੂੰ ਫੋਨ ਕੀਤਾ ਸੀ, ਉਸ ਨੇ ਕਿਹਾ ਸੀ ਕਿ ਮੈਂ ਪਿੰਡ ਆਵਾਂਗਾ ਤੇ ਤੇਰੇ ਕੋਲ ਖਾਣਾ ਖਾ ਕੇ ਜਾਵਾਂਗਾ, ਪਰ ਉਸ ਤੋਂ ਬਾਅਦ ਮੇਰਾ ਚਾਚਾ ਮੇਰੇ ਕੋਲ ਨਹੀਂ ਆਇਆ। ਹੁਣ ਪੁਲਿਸ ਤੇਜਵੀਰ ਨੂੰ ਕਹਿੰਦੀ ਹੈ ਕਿ ਤੂੰ ਆਪਣਾ ਫੋਨ ਦਿਖਾ। ਤੇਜਵੀਰ ਦਾ ਫੋਨ ਪੁਲਿਸ ਚੈੱਕ ਕਰਦੀ ਹੈ ਤੇ ਤੇਜਵੀਰ ਵੱਲੋਂ ਆਖਰੀ ਜੋ ਕਾਲ ਹੁੰਦੀ ਆ ਉਹ ਰਾਮ ਪ੍ਰੇਮੀ ਨੂੰ ਕੀਤੀ ਗਈ ਹੁੰਦੀ ਹੈ। ਪਰ ਪੁਲਿਸ ਹੁਣ ਤੇਜਵੀਰ ਤੋਂ ਇਹ ਪੁੱਛਦੀ ਹੈ ਕਿ ਜਦੋਂ ਤੇਰਾ ਚਾਚਾ ਤੇਰੇ ਘਰ ਨਹੀਂ ਆਇਆ ਤਾਂ ਫੇਰ ਤੂੰ ਉਸ ਨਾਲ ਕੰਟੈਕਟ ਕਿਉਂ ਨਹੀਂ ਕੀਤਾ, ਉਸ ਤੋਂ ਬਾਅਦ ਤੂੰ ਕੋਈ ਵੀ ਕਾਲ ਆਪਣੇ ਚਾਚੇ ਨੂੰ ਨਹੀਂ ਕੀਤੀ, ਇਸ ਦਾ ਕੀ ਕਾਰਨ ਹੈ? ਜਦ ਕਿ ਤੂੰ ਜਦੋਂ ਇੰਨਾ ਉਸ ਦਾ ਫਿਕਰ ਕਰ ਰਿਹਾ ਤਾਂ ਤੈਨੂੰ ਇਸ ਗੱਲ ਦਾ ਵੀ ਫਿਕਰ ਹੋਣਾ ਸੀ ਕਿ ਚਾਚਾ ਮੈਨੂੰ ਕਹਿੰਦਾ ਸੀ ਮੈਂ ਤੇਰੇ ਕੋਲ ਆਵਾਂਗਾ, ਖਾਣਾ ਖਾਵਾਂਗਾ, ਤੇ ਉਹ ਕਿਉਂ ਨਹੀਂ ਆਇਆ, ਤੂੰ ਉਸ ਨੂੰ ਬੈਕ ਕਾਲ ਕਿਉਂ ਨਹੀਂ ਕੀਤੀ ਜਦੋਂ ਤੇਰੇ ਉਹ ਘਰ ਨਹੀਂ ਆਇਆ? ਤਾਂ ਇਹ ਗੱਲਾਂ ਤੇ ਹੁਣ ਤੇਜਵੀਰ ਉਲਝਣ ਲੱਗਦਾ ਹੈ। ਉਸ ਕੋਲ ਪੁਲਿਸ ਦੀਆਂ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ ਹੁੰਦਾ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗਦਾ ਤੇ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਸ ਤੇਜਵੀਰ ਨੇ ਹੀ ਰਾਮ ਪ੍ਰੇਮੀ ਨੂੰ ਗਾਇਬ ਕੀਤਾ। ਹੁਣ ਪੁਲਿਸ ਤੇਜਵੀਰ ਉੱਤੇ ਸਖਤੀ ਕਰਦੀ ਹੈ, ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕਰਦੀ ਹੈ ਤੇ ਆਖਰ ਇਹ ਫਿਰ ਰਾਜ ਉਗਲਦਾ ਹੈ। ਇਹ ਦੱਸਦਾ ਹੈ ਕਿ ਹਾਂ, ਮੈਂ ਹੀ ਆਪਣੇ ਚਾਚੇ ਰਾਮ ਪ੍ਰੇਮੀ ਦਾ ਕਤਲ ਕੀਤਾ ਹੈ। ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰੀ ਕਹਾਣੀ ਦੱਸਦਾ, ਉਸ ਨੂੰ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਆ।
ਇਹ ਦੱਸਦਾ ਹੈ ਕਿ ਜੋ ਮੇਰਾ ਚਾਚਾ ਸੀ ਉਹ ਸਾਡੇ ਪਿੰਡ ਕਟਕਾ ਵਿਖੇ ਆਇਆ ਕਰਦਾ ਸੀ ਤੇ ਉਸ ਨੇ ਕਈ ਲੋਕਾਂ ਨੂੰ ਵਿਆਜ ਉੱਤੇ ਪੈਸੇ ਦਿੱਤੇ ਹੋਏ ਸੀ ਤੇ ਉਸ ਦਾ ਆਉਣਾ ਜਾਣਾ ਸਾਡੇ ਪਿੰਡ ਦੀ ਇੱਕ ਔਰਤ ਦੇ ਘਰ ਹੋ ਜਾਂਦਾ ਹੈ ਤੇ ਹੁਣ ਉਹਨਾਂ ਦੀਆਂ ਨਜ਼ਦੀਕੀਆਂ ਬਣ ਜਾਂਦੀਆਂ ਨੇ ਤੇ ਫਿਰ ਉਹਨਾਂ ਦੇ ਆਪਸ ਵਿੱਚ ਸਰੀਰਕ ਸੰਬੰਧ ਵੀ ਬਣ ਜਾਂਦੇ ਨੇ। ਹੁਣ ਜੋ ਰਾਮ ਪ੍ਰੇਮੀ ਸੀ ਉਹ ਹਮੇਸ਼ਾ ਬਹਾਨਾ ਲੱਭਦਾ ਸੀ ਕਟਕਾ ਪਿੰਡ ਆਉਣ ਦਾ। ਜਿਨ੍ਹਾਂ ਲੋਕਾਂ ਨੂੰ ਰਾਮ ਪ੍ਰੇਮੀ ਨੇ ਪੈਸੇ ਉਧਾਰ ਦਿੱਤੇ ਹੋਏ ਸੀ ਜਾਂ ਵਿਆਜ ਤੇ ਦਿੱਤੇ ਹੋਏ ਸੀ, ਜਦੋਂ ਉਹਨਾਂ ਤੋਂ ਪੈਸੇ ਮੰਗਦਾ ਤਾਂ ਜੇ ਉਹਨੂੰ ਕੋਈ ਕਹਿ ਵੀ ਦਿੰਦਾ ਕਿ ਕੋਈ ਗੱਲ ਨਹੀਂ ਤੂੰ ਪੰਜ ਚਾਰ ਦਿਨਾਂ ਨੂੰ ਆ ਜੀਂ, ਤਾਂ ਰਾਮ ਪ੍ਰੇਮੀ ਉਹਨਾਂ ਨੂੰ ਕਹਿੰਦਾ ਸੀ ਕਿ ਕੋਈ ਗੱਲ ਨਹੀਂ, ਕਿਉਂਕਿ ਰਾਮ ਪ੍ਰੇਮੀ ਹਮੇਸ਼ਾ ਉਸ ਔਰਤ ਕੋਲ ਆਉਣ ਦਾ ਬਹਾਨਾ ਲੱਭਦਾ ਸੀ। ਪਰ ਰਾਮ ਪ੍ਰੇਮੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਔਰਤ ਕੋਲ ਉਹ ਆਉਂਦਾ ਗਾ ਉਸੇ ਔਰਤ ਦੇ ਸਬੰਧ ਉਸ ਦੇ ਭਤੀਜੇ ਤੇਜਵੀਰ ਨਾਲ ਵੀ ਨੇ, ਜਾਣੀ ਚਾਚੇ ਤੇ ਭਤੀਜੇ ਦੇ ਦੋਨਾਂ ਦੇ ਸਬੰਧ ਇੱਕ ਔਰਤ ਦੇ ਨਾਲ ਹੀ ਸੀ। ਤੇਜਵੀਰ ਦੇ ਸਬੰਧਾਂ ਦਾ ਰਾਮ ਪ੍ਰੇਮੀ ਨੂੰ ਬਿਲਕੁਲ ਨਹੀਂ ਪਤਾ ਸੀ, ਪਰ ਰਾਮ ਪ੍ਰੇਮੀ ਦੇ ਉਸ ਔਰਤ ਨਾਲ ਸਬੰਧਾਂ ਦਾ ਤੇਜਵੀਰ ਨੂੰ ਪਤਾ ਸੀ। ਤੇਜਵੀਰ ਸੋਚ ਰਿਹਾ ਸੀ ਕਿ ਕਿਤੇ ਨਾ ਕਿਤੇ ਮੈਂ ਜੇ ਰਾਮ ਪ੍ਰੇਮੀ ਦੀ ਅਸ਼ਲੀਲ ਵੀਡੀਓ ਉਸ ਔਰਤ ਨਾਲ ਬਣਾ ਲਵਾਂ ਤਾਂ ਰਾਮ ਪ੍ਰੇਮੀ ਮੇਰੇ ਲਈ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਬਣ ਸਕਦੀ ਹੈ, ਕਿਉਂਕਿ ਰਾਮ ਪ੍ਰੇਮੀ ਕੋਲ ਬਹੁਤ ਰੁਪਈਏ ਸੀ, ਉਹ ਉਸ ਨੂੰ ਬਲੈਕਮੇਲ ਕਰਕੇ ਰੁਪਈਏ ਲੈ ਸਕਦਾ ਸੀ ਤੇ ਉਸ ਦੀ ਜੋ ਇਹ ਮਨਸ਼ਾ ਸੀ ਇਹ ਕਦੇ ਪੂਰੀ ਨਹੀਂ ਹੋਈ। ਹੁਣ ਤੇਜਵੀਰ ਨੂੰ ਲੱਗਦਾ ਹੈ ਕਿ ਇੱਕ ਤੀਰ ਨਾਲ ਦੋ ਸ਼ਿਕਾਰ ਹੋ ਜਾਣਗੇ। ਜੇ ਚਾਚੇ ਨੂੰ ਮਾਰ ਦਿੱਤਾ ਜਾਵੇ, ਜੋ ਮੈਂ ਪੈਸੇ ਦੇਣੇ ਆ ਉਹ ਵੀ ਮੇਰੇ ਉੱਤੋਂ ਭਾਰ ਲਹਿ ਜਾਏਗਾ ਤੇ ਦੂਜਾ ਜੋ ਇਹ ਇਸ ਔਰਤ ਕੋਲ ਆਉਂਦਾ ਹੈ ਉਹ ਟੰਟਾ ਵੀ ਖਤਮ ਹੋ ਜਾਏਗਾ। ਹੁਣ ਜੋ ਤੇਜਵੀਰ ਹੁੰਦਾ ਉਹ ਉਸ ਔਰਤ ਦੇ ਨਾਲ ਗੱਲ ਕਰਦਾ ਹੈ, ਉਸ ਨੂੰ ਡਰਾਉਂਦਾ ਹੈ, ਉਸ ਨੂੰ ਕਹਿੰਦਾ ਹੈ ਕਿ ਇਹ ਬੰਦਾ ਅਮੀਰ ਹੈ, ਜੇ ਕੱਲ੍ਹ ਨੂੰ ਤੇਰਾ ਮੇਰੇ ਨਾਲ ਸਬੰਧਾਂ ਦਾ ਇਸ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਇਹ ਮਰਵਾ ਸਕਦਾ ਹੈ। ਇਸ ਕਰਕੇ ਚੰਗੀ ਇਹ ਗੱਲ ਹੈ ਕਿ ਉਸ ਤੋਂ ਪਹਿਲਾਂ ਆਪਾਂ ਇਸ ਨੂੰ ਹੀ ਮਾਰ ਦਈਏ। ਕਈ ਇੱਦਾਂ ਦੀਆਂ ਗੱਲਾਂ ਕਰਕੇ ਤੇਜਵੀਰ ਉਸ ਔਰਤ ਨੂੰ ਮਨਾ ਲੈਂਦਾ ਹੈ ਰਾਮ ਪ੍ਰੇਮੀ ਨੂੰ ਮਾਰਨ ਲਈ। ਤਾਂ ਹੁਣ ਪਲਾਨ ਬਣਦਾ ਗਾ ਰਾਮ ਪ੍ਰੇਮੀ ਦੀ ਹੱਤਿਆ ਦਾ। ਜੋ ਤੇਜਵੀਰ ਹੁੰਦਾ ਉਹ ਪਿੰਡ ਦੇ ਹੀ ਇੱਕ ਬਜਿੰਦਰ ਅਤੇ ਵਿਜੇ ਦੋਨਾਂ ਨੂੰ ਆਪਣੇ ਨਾਲ ਲਾਉਂਦਾ ਹੈ, ਕਿਉਂਕਿ ਉਹਨਾਂ ਨੇ ਵੀ ਰਾਮ ਪ੍ਰੇਮੀ ਦੇ ਪੈਸੇ ਦੇਣੇ ਸੀ। ਉਹਨਾਂ ਨੂੰ ਕਹਿੰਦਾ ਕਿ ਜੇ ਰਾਮ ਪ੍ਰੇਮੀ ਦੀ ਹੱਤਿਆ ਕਰ ਦਿੱਤੀ ਜਾਵੇ ਤਾਂ ਜੋ ਆਪਾਂ ਪੈਸੇ ਦੇਣੇ ਆ ਉਹ ਆਪਾਂ ਨੂੰ ਨਹੀਂ ਦੇਣੇ ਪੈਣਗੇ।
ਉਹਨਾਂ ਨੂੰ ਵੀ ਹੁਣ ਉਹ ਇਸ ਪਲਾਨ ਦੇ ਵਿੱਚ ਮਿਲਾਉਂਦਾ ਹੈ। ਰਾਮ ਪ੍ਰੇਮੀ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਕਟਕਾ ਪਿੰਡ ਦੇ ਵਿੱਚ ਆਉਂਦਾ ਹੈ, ਉਹ ਪਹਿਲਾਂ ਤੇਜਵੀਰ ਦੇ ਘਰ ਆਉਂਦਾ ਹੈ। ਤੇਜਵੀਰ ਦੇ ਘਰੋਂ ਖਾਣਾ ਖਾਣ ਤੋਂ ਬਾਅਦ ਉਹ ਫਿਰ ਇਸ ਔਰਤ ਦੇ ਘਰੇ ਚਲਿਆ ਜਾਂਦਾ ਹੈ। ਤੇਜਵੀਰ ਨੂੰ ਵੀ ਪਤਾ ਸੀ ਕਿ ਜੋ ਰਾਮ ਪ੍ਰੇਮੀ ਆ ਉਹ ਇਸ ਔਰਤ ਦੇ ਘਰੇ ਜਾਵੇਗਾ। ਉਸ ਨੇ ਪਹਿਲਾਂ ਹੀ ਬਜਿੰਦਰ ਅਤੇ ਵਿਜੇ ਨੂੰ ਇਸ ਔਰਤ ਦੇ ਘਰ ਬਿਠਾਇਆ ਹੋਇਆ ਸੀ ਤੇ ਉਸ ਤੋਂ ਬਾਅਦ ਜੋ ਤੇਜਵੀਰ ਹੁੰਦਾ ਉਹ ਵੀ ਇਸ ਔਰਤ ਦੇ ਘਰ ਆ ਜਾਂਦਾ ਹੈ। ਹੁਣ ਇਹ ਚਾਰੋਂ ਮਿਲ ਕੇ ਜੋ ਰਾਮ ਪ੍ਰੇਮੀ ਹੁੰਦਾ ਉਸ ਦੀ ਹੱਤਿਆ ਕਰ ਦਿੰਦੇ ਨੇ। ਜੋ ਤੇਜਵੀਰ ਹੁੰਦਾ ਉਹ ਰਾਮ ਪ੍ਰੇਮੀ ਦੇ ਗਲ ਵਿੱਚ ਪਰਨਾ ਪਾ ਕੇ ਉਸ ਦਾ ਗਲ ਘੁੱਟ ਦਿੰਦਾ ਹੈ। ਇਹ ਜੋ ਘਟਨਾ ਹੁੰਦੀ ਹੈ ਤਕਰੀਬਨ ਦੁਪਹਿਰ ਦੇ ਦੋ ਢਾਈ ਵਜੇ ਦੀ ਹੁੰਦੀ ਹੈ। ਉਸ ਤੋਂ ਬਾਅਦ ਇਹ ਆਪਣੇ ਆਪਣੇ ਸਾਰੇ ਘਰ ਚਲੇ ਜਾਂਦੇ ਨੇ ਤੇ ਰਾਤ ਹੋਣ ਦੀ ਉਡੀਕ ਕਰਦੇ ਨੇ। ਜਦੋਂ ਰਾਤ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਰਾਮ ਪ੍ਰੇਮੀ ਦੀ ਲਾਸ਼ ਨੂੰ ਚੱਕ ਕੇ ਨੇੜੇ ਖੇਤਾਂ ਦੇ ਵਿੱਚ ਟੋਆ ਪੱਟ ਕੇ ਉੱਥੇ ਦੱਬ ਦਿੰਦੇ ਨੇ। ਇਹ ਸਾਰੀ ਘਟਨਾ ਜਦੋਂ ਪੁਲਿਸ ਦੇ ਸਾਹਮਣੇ ਆਉਂਦੀ ਆ, ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਆ ਤੇ ਜੋ ਲਾਸ਼ ਹੁੰਦੀ ਆ ਉਸ ਨੂੰ ਰਿਕਵਰ ਕੀਤਾ ਜਾਂਦਾ ਹੈ ਤੇ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਇਹਨਾਂ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਚਾਚਾ ਭਤੀਜਾ ਇੱਕ ਔਰਤ ਕੋਲ ਹੀ ਜਾਂਦੇ ਸੀ, ਦੋਨਾਂ ਦੇ ਇੱਕ ਔਰਤ ਦੇ ਨਾਲ ਹੀ ਨਜਾਇਜ਼ ਸੰਬੰਧ ਸੀ ਤੇ ਇਹਨਾਂ ਨਜਾਇਜ਼ ਸਬੰਧਾਂ ਦੇ ਕਾਰਨ ਇੱਕ ਬੰਦੇ ਦਾ ਕਤਲ ਹੋ ਗਿਆ, ਜਾਣੀ ਭਤੀਜੇ ਨੇ ਆਪਣੇ ਚਾਚੇ ਨੂੰ ਹੀ ਮਾਰ ਦਿੱਤਾ। ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਜਾਇਜ਼ ਸਬੰਧਾਂ ਦੇ ਚੱਲਦੇ ਹੀ ਕਈ ਇਹੋ ਜਿਹੇ ਕ੍ਰਾਈਮ ਹੋ ਜਾਂਦੇ ਆ ਜਿਨ੍ਹਾਂ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।